ਕਹਿੰਦੇ ਜਦੋਂ ਸੂਰਜ ਡੁੱਬ ਜਾਂਦਾ ਪਰਦੇਸੀ ਰੋਂਦੇ ਨੇ। ਮੇਰਾ ਖਿਆਲ ਕਿ ਬਹੁਤ ਘੱਟ ਚਾਂਸ ਹੋਊਗਾ ਮੇਰੇ ਪੰਜਾਬ ਵਾਲੇ ਭੈਣ ਭਰਾ ਕਿ ਤੁਹਾਨੂੰ ਸ਼ਾਮਾਂ ਦਾ ਵਿਊ ਕੋਈ ਇਹੋ ਜਿਹਾ ਦਿਖਾਇਆ ਹੋਊ ਕਿ ਸ਼ਾਂਤੀ ਹੋਵੇ, ਬੱਦਲ ਜਿਹਾ ਹੋਵੇ ਤੇ ਬੰਦਾ ਹਲਕਾ ਹਲਕਾ ਆਪਣਿਆਂ ਨੂੰ ਯਾਦ ਕਰਦਾ ਇੰਨੀ ਤਨਹਾਈ ਦੇ ਵਿੱਚ। ਚਲੋ ਗੱਲ ਕਰਦੇ ਹਾਂ ਜੀ ਜਰਮਨ ਦੀ। ਸ਼ਾਮਾਂ ਦਾ ਵੇਲਾ, ਅੱਧਾ ਕੁ ਘਰਦਿਆਂ ਦਾ ਚੇਤਾ ਆਉਂਦਿਆ ਵੀ ਯਾਰ ਕਣਕਾਂ ਪੱਕੀਆਂ ਹੋਣੀਆਂ ਵਾ, ਕੰਬਾਈਨ ਲੱਭਦੇ ਫਿਰਦੇ ਹੋਣੇ ਆ, ਇਸ ਟਾਈਮ ਮੱਛਰ ਵੀ ਪੂਰਾ ਹੋਣਾ, ਕਈ ਗੱਲਾਂ ਚੇਤੇ ਆਉਂਦੀਆਂ। ਤੇ ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ ਬਾਬਿਓ, ਸ਼ਾਮਾਂ ਦਾ ਵੇਲਾ ਵਾ ਜਰਮਨ ਦਾ। ਇੱਕ ਆਰਡਰ ਪਾਉਣ ਆਇਆ ਹਾਂ ਜੰਗਲ ਦੇ ਵਿੱਚ ਤੇ ਵੇਖਿਓ ਮਾਹੌਲ ਕਿਦਾਂ ਦਾ। ਆਪਣੇ ਕਣਕਾਂ ਪੱਕ ਗਈਆਂ ਤੇ ਇੱਧਰ ਆ ਹਰੀਆਂ ਕਣਕਾਂ ਵਾ। ਆਹ ਦੇਖੋ, ਇਹ ਵੀਡੀਓ ਜ਼ਿਆਦਾਤਰ ਪਸੰਦ ਕਰਦੇ ਆ ਮੇਰੇ ਪੰਜਾਬ ਵਾਲੇ ਭਰਾ। ਉਹ ਕਿਉਂ? ਕਿਉਂਕਿ ਕਈ ਵਾਰ ਬੰਦੇ ਨੂੰ ਹੁੰਦਾ ਕਿ ਸਾਡਾ ਕੋਈ ਰਿਸ਼ਤੇਦਾਰ ਉੱਥੇ ਨਹੀਂਗਾ, ਹੁਣ ਤਾਂ ਤਕਰੀਬਨ ਚਲ ਸਾਰਿਆਂ ਦੇ ਹੋਣਗੇ, ਜਾਂ ਕੋਈ ਦੱਸਣ ਵਾਲਾ ਨਹੀਂਗਾ। ਆਹ ਦੇਖੋ ਬਾਬਿਓ, ਇੱਧਰ ਪਹਿਲਾਂ ਗੱਲ ਕਰ ਲਈਏ ਵੀ ਆਹ ਵੇਖੋ ਸੇਮ ਵਾਲਾ ਪਾਣੀ ਜਿੱਥੇ ਨੀਲੀਆਂ ਗਾਵਾਂ ਹੁੰਦੀਆਂ, ਤੇ ਆਹ ਤੁਹਾਡੇ ਪੰਜਾਬੀਓ ਖੇਤ ਆ, ਆਹ ਸਰੋਂ ਬੀਜੀ ਜੇ, ਤੇ ਉਹ ਪਹਾੜੀ ਆ ਜਿੱਥੇ ਲੂਣ ਵਾਲੀ, ਜਿੱਥੇ ਲੋਕ ਕੰਮ ਕਰਦੇ ਆ, ਅੱਠ ਹਜ਼ਾਰ ਦਸ ਹਜ਼ਾਰ ਬੰਦਾ। ਤੇ ਸ਼ਾਮਾਂ ਦਾ ਵੇਲਾ ਬੜਾ ਸੋਹਣਾ ਲੱਗ ਰਿਹਾ। ਆਹਾ ਹਾ ਹਾ ਹਾ, ਵੇਖੋ ਕਿੱਦਾਂ ਹਰਿਆਲੀ ਆ। ਤੇ ਕਈ ਵਾਰ ਇਹ ਹੁੰਦਾ ਨਾ ਵੀ ਜਿੱਦਾਂ ਕੋਈ ਪਹਿਲਾਂ ਕੋਈ ਰਿਸ਼ਤੇਦਾਰ ਨੇ ਆਉਣਾ, ਦੱਸਣਾ ਵੀ ਉੱਥੇ ਆਹ ਹੁੰਦਾ, ਉੱਥੇ ਜੇ ਹੁੰਦਾ, ਉੱਥੇ ਵੋ ਹੁੰਦਾ, ਹਨਾ। ਹੁਣ ਤੇ ਕੈਮਰਾ ਹਰ ਇੱਕ ਦੇ ਕੋਲ ਆ ਤੇ ਬਾਬੇ ਉਹ ਹਰ ਬੰਦਾ ਵੇਖ ਸਕਦਾ, ਪਰ ਜਿਹੜਾ ਇਹੋ ਜਿਹੀ ਨੈਚੁਰਲੀ ਚੀਜ਼ ਆ ਨਾ, ਜਿੱਦਾਂ ਵੇਖ ਸਰੋਂ ਉੱਗੀ ਆ, ਇਹ ਗੋਬਿੰਦੇ ਹੋਣੀ ਸਾਰੇ ਪੈਸੇ ਇੱਥੋਂ ਹੀ ਕਮਾ ਗਏ ਆ ਕਲੈਣੇ। ਸਾਡੀ ਵਾਰੀ ਬੜੇ ਚਿਰ ਬਾਅਦ ਆਈ ਆ। ਤੇ ਆਹ ਦੇਖੋ ਬਾਬਿਓ ਕਿਸਾਨਾਂ ਦੇ ਪਿੰਡ, ਤੇ ਉੱਤੇ ਵੇਖੋ ਬੱਦਲ ਕਿੰਨਾ ਨੀਵਾਂ ਵਾ, ਹਨਾ। ਤਾਂ ਹੀ ਇੱਥੇ ਠੰਡ ਵੀ ਜ਼ਿਆਦਾ ਪੈਂਦੀ ਆ ਤੇ ਗਰਮੀ ਵੀ ਹਲਕੀ ਜਿਹੀ ਪੈਂਦੀ ਆ। ਤੇ ਅਸੀਂ ਤੁਸੀਂ ਕਿਹੜੇ ਪਿੰਡ ਤੋਂ ਆ ਜਰੂਰ ਵੀਡੀਓ ਦੱਸਿਓ। ਕਦੇ ਕਦੇ ਟਾਈਮ ਲੱਗਦਾ ਫਿਰ ਇਹੋ ਜਿਹੀਆਂ ਵੀਡੀਓ ਬਣਾ ਦਈਦੀਆਂ, ਭਰਾਵਾਂ ਨੂੰ ਦਿਖਾ ਦਈਦੀਆਂ। ਇਹ ਆਹ ਦੇਖਿਓ ਬਾਬਿਓ, ਅਸੀਂ ਹੁਣ ਪਿੰਡ 'ਚ ਵੜਨਾ ਵਾ ਤੇ ਤੁਸੀਂ ਮਾਹੌਲ ਦੇਖਿਓ, ਉਹ ਬਿਜਲੀ ਪੈਦਾ ਕਰਨ ਡੇ ਆ ਪੱਖੇ, ਤੇ ਮਾਹੌਲ ਦੇਖਿਓ ਕਿੰਨਾ ਸਾਫ ਸੁਥਰਾ ਏਰੀਆ। ਇਹ ਵੀ ਜਰਮਨ ਦਾ ਉਹ ਏਰੀਆ ਜਿਹੜਾ ਉੱਨੀ ਸੌ ਉਨਾਨਵੇਂ ਨੱਬੇ ਦੇ ਵਿੱਚ ਇਕੱਠਾ ਹੋਇਆ ਹੇਸਨ ਦੇ ਤਰੁੰਗਨ। ਕਿੰਨਾ ਪਿਆਰਾ ਲੱਗ ਰਿਹਾ। ਆਓ ਵੇਖੋ ਗਾਵਾਂ ਖੇਤ ਦੇ ਬਾਹਰ ਚੁਗਣ ਡਈਆਂ, ਇਹ ਵੀ ਨਾ ਝੂਠ ਮੰਨਿਓ। ਆਓ ਦੇਖਿਓ ਗਾਵਾਂ ਦੇ ਕੋਲ ਚੱਲ ਕੇ ਦਿਖਾ ਦਿੰਦੇ, ਏਡੀ ਕਿਹੜੀ ਗੱਲ ਆ ਟਾਲੇ ਵਾਲਿਆ, ਕਿਸੇ ਪਿੱਛੋਂ ਆਉਂਦਾ ਹੀ ਨਾ ਕੋਈ ਹੋਵੇ। ਪਿੰਡਾਂ ਦੇ ਕੋਲ ਅਸੀਂ ਜਾਈ ਜਾਣ ਡੇ ਆ, ਵਧੀਆ ਜਿਹਾ ਵਿਊ ਦਿਖਾਉਣਾ ਤੁਹਾਨੂੰ ਭਰਾ ਭਰਾਵੋ। ਇਹਨੂੰ ਕਹਿੰਦੇ ਸਵਰਗ। ਆਹ ਗਾਵਾਂ ਦੇ ਵਾਸਤੇ ਪਾਣੀ ਵਾਲਾ ਟੈਂਕਰ ਆ, ਆਹ ਉਹਨਾਂ ਦਾ ਖਾੜਾ ਜਿੱਥੇ ਉਹਨਾਂ ਵਾਸਤੇ ਬਣਾਇਆ ਗਿਆ, ਬਿਜਲੀ ਦੀ ਤਾਰ ਲੱਗੀ ਹੈ ਤੋਂ ਗਾਈਆਂ ਗਾਂਹ ਨਹੀਂ ਆ ਸਕਦੀਆਂ।
ਤੇ ਕੋਈ ਵੀਰ ਨੂੰ ਕਿਸੇ ਨੂੰ ਝੂਠ ਲੱਗੇ ਤੇ ਬਾਬਿਓ ਕੁਇੰਟਲ ਕੁਇੰਟਲ ਦੁੱਧ ਦੇਣ ਵਾਲੀਆਂ ਗਾਵਾਂ ਤੁਸੀਂ ਵੇਖ ਸਕਦੇ ਆ। ਇਹਨਾਂ ਦਾ ਮੀਟ ਵੀ ਬਣਦਾ ਜੀ ਇੱਥੇ। ਆਹ ਵੇਖੋ ਗੋਰੀਆਂ ਤੇ ਕੁਝ ਬੂਰੀਆਂ, ਗੋਰੀਆਂ ਵਰਗੀਆਂ ਹੀ ਆ ਹਨਾ। ਕਿੱਡਾ ਪਿਆਰਾ ਵਿਊ ਆ। ਆ ਗਏ ਅਸੀਂ ਪਿੰਡ ਦੇ ਅੰਦਰ ਮਿੱਤਰਾਂ ਦਾ ਪਿੰਡ ਲੰਘ ਕੇ ਨਹੀਂ ਮੇਥੋਂ ਪੈਰ ਨਾ ਪੁੱਟਿਆ ਜਾਵੇ। ਕਹਿੰਦਾ ਆਉਣ ਜਾਣ ਵਾਸਤੇ ਸਕੂਟਰ ਨਾ ਕਾਰ ਨਹੀਂ, ਪਿੰਡ ਸਰਕਾਰੀ ਆਉਂਦੀ ਬੱਸ ਤਿੰਨ ਵਾਰ ਨਹੀਂ, ਘੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ, ਮੰਜਾ ਡਾਹੁਣਾ ਪੈਣਾ ਵਿਹੜੇ ਵਿੱਚ ਘਰ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਕਰਨਾ ਬਟਾਲੇ ਵਾਲੇ ਨਾਲ ਪਿਆਰ। ਤੇ ਬਾਬਿਓ ਕਿੱਦਾਂ ਦਾ ਲੱਗ ਰਿਹਾ ਵੇਖੋ, ਆਪੋ ਆਪਣੇ ਘਰ ਸੋਹਣੇ ਸਜਾਏ ਹੋਏ ਆ, ਗਾਰਡਨਾਂ, ਹਰ ਘਰ ਦੇ ਵਿੱਚ ਵੱਡੀ ਗੱਡੀ ਆ ਤੇ ਰੰਗ ਬਰੰਗੇ ਘਰ, ਕਿਤੇ ਮੱਖੀ ਮੱਛਰ ਨਹੀਂ, ਕਿਤੇ ਟਾਂ ਪਾਂ ਚਾਂ ਪਾਂ ਨਹੀਂ, ਕਿਤੇ ਕੋਈ ਕੁੱਤਾ ਬਿੱਲਾ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਮੈਂ ਇਸ ਕਰਕੇ ਕਿਹਾ ਬਾਬਿਓ ਕਿ ਇੱਕ ਚੀਜ਼ ਮੈਨੂੰ ਬਹੁਤ ਪਿਆਰੀ ਲੱਗਦੀ ਗੋਰਿਆਂ ਦੀ, ਬਾਕੀ ਤਾਂ ਪਤਾ ਨਹੀਂ ਵੀ ਹਰ ਪਿੰਡ ਵਿੱਚ ਇੱਕ ਪੱਕੀ ਚਰਚ ਆ ਤੇ ਉਹ ਜਾਣ ਚਾਹੇ ਨਾ ਜਾਣ ਉਹ ਗੱਲ ਵੱਖਰੀ, ਤੇ ਪੁਰਾਣੇ ਟਾਈਪ ਦੇ ਘਰ ਆ, ਕਿਤੇ ਹਿਟਲਰ ਦੇ ਵੇਲੇ ਦੇ ਕਹਿ ਲਓ ਜਾਂ ਕਿੱਦਾਂ। ਅਸੀਂ ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਆ ਬਾਬਿਓ, ਕਾਹਲੀ ਕਾਹਦੀ ਆ। ਵੇਖੋ ਇੱਧਰ ਆਹ ਚਰਚ ਆ, ਕੋਈ ਹੋਊ ਅੱਠ ਨੌ ਸੌ ਸਾਲ ਪੁਰਾਣੀ। ਪਿੰਡ ਵਿੱਚ ਸਰਕਾਰੀ ਡਿਸਪੈਂਸਰੀ, ਸਕੂਲ, ਕਿੰਡਰਗਾਰਟਨ। ਆਹ ਵੇਖੋ ਸਿਗਰਟਾਂ ਕੱਢਣ ਨੂੰ ਬਾਬਾ ਲੱਗਾ ਇੱਕ। ਆਹ ਚੱਲ ਜਾਂਦੇ ਅਸੀਂ ਉੱਧਰ। ਤੇ ਆਹ ਵੇਖੋ ਪਰੇ ਜੰਗਲ ਹੀ ਜੰਗਲ। ਕਿਤੇ ਇੱਥੇ ਕਿੱਥੇ ਬਿਮਾਰੀ ਲੱਗਣੀ ਬਾਬਿਓ, ਠੰਡੀਆਂ ਹਵਾਵਾਂ, ਖੁੱਲ੍ਹੇ ਨਜ਼ਾਰੇ। ਤੇ ਐਦਾਂ ਹੁਣ ਇੰਟਰਨੈਟ 'ਤੇ ਆਰਡਰ ਆਇਆ, ਇਸ ਪਿੰਡ ਮੈਂ ਪਾਉਣ ਆਇਆ ਤਾਂ ਪਿੰਡ ਦਾ ਨਾਂ, ਗਲੀ ਦਾ ਨਾਂ, ਨੰਬਰ, ਆਹ ਹੋਰ ਪਿੰਡ ਨੂੰ ਸੜਕ ਚੱਲ ਜਾਂਦੀ ਆ। ਵੇਖਿਓ ਹਰ ਉਹ ਤੇਰੇ ਬੱਸ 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 ਪੁੱਤ ਨਹੀਂ, ਆ ਗਿਆ ਆ ਗਿਆ ਮੇਰੀ ਜਾਨ, ਆ ਗਿਆ, ਪਹੁੰਚ ਗਿਆ। ਪੰਜ ਨੰਬਰ ਬਾਪੂ ਕੋਲ ਜਾਣਾ। ਤੇ ਚੰਗਾ ਬਾਬਿਓ, ਕਰ ਦਿਓ ਵੀਡੀਓ ਲਾਈਕ, ਫੋਲੋ ਤੇ ਸ਼ੇਅਰ। ਮੈਂ ਤੁਹਾਡਾ ਆਪਣਾ ਚਾਚਾ Lallybatala ਵਾਲਾ, ਜੀਂਦੇ ਵਸਦੇ ਰਹੋ।